ਹਾਂਜੀ ਸਟੂਡੈਂਟਸ, ਪਿਛਲੀ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਬਾਰੇ ਬੜਾ ਡਿਟੇਲ ਨਾਲ ਟੌਪਿਕ ਕੀਤਾ ਹੈ। ਅੱਜ ਅਸੀਂ ਇਸੇ ਟੌਪਿਕ ਦੇ ਜਿਹੜੇ ਨੇ MCQ ਕਰਾਂਗੇ। ਸੱਭਿਆਚਾਰ ਕੀ ਹੈ? ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈ, ਸੱਭਿਆਚਾਰ ਕੀ ਹੈ? ਸਮਾਜਿਕ ਵਿਰਸਾ ਸੱਭਿਆਚਾਰ ਆ। ਸੱਭਿਆਚਾਰ ਦਾ ਲੱਛਣ ਪੜ੍ਹਿਆ ਹੈ ਤੁਸੀਂ? ਨਾਲ ਦੀ ਨਾਲ ਜਿਹੜੇ ਥਿਊਰੀ ਪਾਰਟ ਪੜ੍ਹ ਕੇ ਨਾਲ ਦੀ ਨਾਲ MCQ ਕਰੋਗੇ, ਤੁਹਾਨੂੰ ਬੜੇ ਆਸਾਨੀ ਨਾਲ ਆ ਜਾਣਗੇ। ਤਾਂ ਸੱਭਿਆਚਾਰ ਦੇ ਵਿੱਚ ਕੀ ਕੁਝ ਸ਼ਾਮਲ ਹੁੰਦਾ? ਇਕਜੁੱਟ ਤੇ ਜਟਿਲ ਸਿਸਟਮ ਹੁੰਦਾ, ਪ੍ਰਤੀਕਾਂ ਦੇ ਆਧਾਰਿਤ ਹੁੰਦਾ, ਸਰਵ ਵਿਆਪਕ ਵਰਤਾਰਾ ਹੁੰਦਾ ਇਹ ਵਰਤਾਰਾ, ਇਹ ਸਾਰੀਆਂ ਚੀਜ਼ਾਂ ਸ਼ਾਮਿਲ ਨੇ, ਇਸ ਲਈ ਅਸੀਂ ਕਹਾਂਗੇ ਉਪਰੋਕਤ ਸਾਰੇ। ਸੱਭਿਆਚਾਰ ਦਾ ਮੂਲ ਸੋਮਾ ਕੀ ਹੈ? ਸੱਭਿਆਚਾਰ ਦਾ ਮੂਲ ਸੋਮਾ ਭਾਸ਼ਾ ਤੇ ਸਾਹਿਤ ਵੀ ਆ, ਧਾਰਮਿਕਤਾ ਵੀ ਆ, ਸਮਾਜ ਤੇ ਇਤਿਹਾਸ ਵੀ ਆ, ਇਸ ਲਈ ਉਪਰੋਕਤ ਸਾਰੇ ਆਨਸਰ ਸਾਡਾ ਆਊਗਾ। ਕਿਹੜਾ ਵਿਦਵਾਨ ਸੱਭਿਆਚਾਰ ਨੂੰ ਇੱਕ ਸਿਸਟਮ ਦਾ ਰੂਪ ਕਹਿੰਦਾ ਏ? ਡਾਕਟਰ ਗੁਰਬਖਸ਼ ਸਿੰਘ ਫਰੈਂਕ। ਅੱਗੇ ਸਾਡੇ ਕੋਲ ਹੈ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਪੰਜਾਬੀ ਸੱਭਿਆਚਾਰ ਦੀ ਕਿਸ ਵਿਸ਼ੇਸ਼ਤਾ ਨੂੰ ਦਰਸਾਉਂਦੀ ਹੈ ਇਹ ਤੁਕ? ਅਣਖੀਲੇਪਣ ਨੂੰ। ਕਿਹੜੀ ਸੱਭਿਆਚਾਰ ਦੀ ਕਿਸਮ ਨਹੀਂ? ਕਿਹੜੀ ਸੱਭਿਆਚਾਰ ਦੀ ਕਿਸਮ ਨਹੀਂ ਇਹਨਾਂ ਦੇ ਵਿੱਚ? ਅਸੀਂ ਪੜ੍ਹੀਆਂ ਨੇ ਕਿਸਮਾਂ ਸੱਭਿਆਚਾਰ ਦੀਆਂ। ਮਾਨਸਿਕ ਜਿਹੜਾ ਇਹ ਸੱਭਿਆਚਾਰ ਦੀ ਕਿਸਮ ਨਹੀਂ। ਅਜੋਕੇ ਸਮੇਂ ਪੰਜਾਬੀ ਸੱਭਿਆਚਾਰ ਅੱਗੇ ਵੱਡੀ ਚੁਣੌਤੀ ਕੀ ਹੈ? ਵੱਡੀ ਚੁਣੌਤੀ ਗਲੋਬਲ ਪ੍ਰਭਾਵ ਨੂੰ ਸੀਮਿਤ ਰੱਖਣਾ। ਤੈਨੂੰ ਪੱਗ ਬੰਨ੍ਹਣੀ ਨਾ ਆਵੇ, ਤੇਰੇ ਘਰ ਕੀ ਵਸਣਾ, ਟੱਪੇ ਵਿੱਚੋਂ ਪੰਜਾਬੀ ਸੱਭਿਆਚਾਰ ਦਾ ਪੱਖ ਉੱਤਰਦਾ ਏ। ਕਿਹੜਾ ਪੱਖ ਉੱਤਰਦਾ ਏ? ਮੜਕ ਨਾਲ ਜਿਉਣਾ। ਨੀਲ ਵਸਤਰ ਕੇ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਗੁਰਬਾਣੀ ਸਤਰਾਂ ਪੰਜਾਬੀ ਪਹਿਰਾਵੇ ਸੰਬੰਧੀ ਕਿਸ ਪ੍ਰਭਾਵ ਦਾ ਸੂਚਕ ਹਨ? ਇਸਲਾਮੀ ਪ੍ਰਭਾਵ ਦਾ ਸੂਚਕ। ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਰਚਨਾ ਹੈ ਡਾਕਟਰ ਫਰੈਂਕ ਦੀ। ਪ੍ਰਿਮਟਿਵ ਕਲਚਰ ਪੁਸਤਕ ਦਾ ਲੇਖਕ ਈਵੀ ਟਾਇਲਰ। ਸੱਭਿਆਚਾਰ ਵਿੱਚ ਹੁੰਦੀ ਹੈ, ਸੱਭਿਆਚਾਰ ਵਿੱਚ ਹੁੰਦੀ ਹੈ ਪਰਿਵਰਤਨਸ਼ੀਲਤਾ।
ਪੰਜਾਬੀ ਪਹਿਰਾਵੇ ਤੇ ਪ੍ਰਭਾਵਸ਼ਾਲੀ ਅਸਰ ਹੈ। ਕਿਹੜੀ ਚੀਜ਼ ਦਾ ਅਸਰ ਆ? ਇਸਲਾਮੀ। ਪੰਜਾਬੀ ਸੱਭਿਆਚਾਰ ਪਛਾਣ ਚਿੰਨ੍ਹ ਪੁਸਤਕ ਦਾ ਲੇਖਕ ਕੌਣ ਆ? ਜਸਵਿੰਦਰ ਸਿੰਘ। ਪੰਜਾਬੀ ਸੱਭਿਆਚਾਰ ਦਾ ਨਾਮਕਰਨ ਕਿਸ ਪ੍ਰਭਾਵ ਦਾ ਸੂਚਕ ਆ? ਫਾਰਸੀ ਦਾ। ਪੰਜਾਬੀ ਸੱਭਿਆਚਾਰ ਦੇ ਨਾਮਕਰਨ ਦਾ ਸੰਬੰਧ ਪੰਜਾਬ ਦੀ ਭੂਗੋਲਿਕ ਪ੍ਰਸਥਿਤੀ ਨਾਲ ਹੈ। ਗੁਰਮਤਿ ਸੱਭਿਆਚਾਰ ਸਥਾਨਕ ਤੇ ਇਸਲਾਮੀ ਸੱਭਿਆਚਾਰ ਦੇ ਤੱਤਾਂ ਦਾ ਸੁਮੇਲ। ਪੰਜਾਬੀ ਪਹਿਰਾਵੇ ਵਿੱਚ ਪੱਗ ਸੂਚਕ ਹੈ ਇਸਲਾਮੀ ਪ੍ਰਭਾਵ ਦੀ। ਫੁਲਕਾਰੀ ਦਾ ਸੰਬੰਧ ਕਢਾਈ ਵਾਲੀ ਸਿਰ ਦੀ ਚੁੰਨੀ ਨਾਲ। ਸੱਗੀ ਫੁੱਲ, ਸੱਗੀ ਫੁੱਲ ਅਸੀਂ ਪਿਛਲੀ ਲੋਕਧਾਰਾ ਵਾਲੀ ਵੀਡੀਓਜ਼ ਦੇ ਵਿੱਚ ਵੀ ਅਸੀਂ ਇਹ ਜਿਹੜੇ ਗਹਿਣੇ ਨੇ ਉਹ ਕੀਤੇ ਨੇ। ਜਿਹੜਾ ਸੱਗੀ ਫੁੱਲ ਕੀ ਆ? ਸੱਗੀ ਫੁੱਲ ਕੀ ਆ? ਇੱਕ ਗਹਿਣਾ ਹੈ। ਕਿਹੜਾ ਪਦਾਰਥਕ ਸੱਭਿਆਚਾਰ ਦਾ ਅੰਸ਼ ਨਹੀਂ? ਕਾਨੂੰਨੀ ਨਿਯਮ। ਸੱਭਿਆਚਾਰ ਕਿਸੇ ਸਮਾਜ ਦੀ ਵਿਵਹਾਰਕ ਵਸਤੂ ਹੁੰਦਾ ਏ, ਇਹ ਕਿਹਨੇ ਕਿਹਾ ਏ? ਸਮਾਜ ਦੀ ਵਿਵਹਾਰਕ ਵਸਤੂ ਹੁੰਦਾ ਹੈ ਸੱਭਿਆਚਾਰ, ਇਹ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਵਿੱਚ ਦਿੱਤਾ ਹੋਇਆ। ਪਿਆਰ ਨਾਲ ਇਹ ਕਰਨ ਗੁਲਾਮੀ, ਪਰ ਟੈਂ ਨਾ ਮੰਨਣ ਕਿਸੇ ਦੀ। ਪ੍ਰੋਫੈਸਰ ਪੂਰਨ ਸਿੰਘ ਦੀਆਂ ਇਹ ਸਤਰਾਂ ਪੰਜਾਬੀ ਸੱਭਿਆਚਾਰ ਦੇ ਕਿਸ ਪੱਖ ਵੱਲ ਸੰਕੇਤ ਕਰਦੀਆਂ ਹਨ? ਪੰਜਾਬ ਸੱਭਿਆਚਾਰ ਦੇ ਪਛਾਣ ਚਿੰਨ੍ਹ ਦੇ ਤੌਰ ਤੇ। ਸੱਭਿਆਚਾਰ ਪ੍ਰਤੀਕਾਂ ਦੇ ਆਧਾਰ ਹੁੰਦਾ ਏ, ਇਹ ਧਾਰਨਾ ਜਿਹੜੀ ਆ ਇਹ ਲੈਜ਼ਲੀ ਵਾਈਟ ਦੀ ਆ। ਅੱਗੇ ਹੈਗਾ, ਸੱਭਿਆਚਾਰ ਦਾ ਭੂਗੋਲ ਨਾਲ ਸੰਬੰਧ ਹੁੰਦਾ ਏ ਡੂੰਘਾ। ਸੱਭਿਆਚਾਰ ਉੱਤੇ ਸਭ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਏ, ਕਿਸ ਚੀਜ਼ ਦਾ ਪ੍ਰਭਾਵ ਪੈਂਦਾ ਏ? ਭੂਗੋਲਿਕ ਤੱਥ ਦਾ। ਸੱਭਿਆਚਾਰ ਤੇ ਸਾਹਿਤ ਦੋਵੇਂ ਹੋਂਦ ਹਨ। ਸੱਭਿਆਚਾਰ ਤੇ ਸਾਹਿਤ ਦੋਵੇਂ ਨੇ ਜਿਹੜੇ ਉਹ ਕਿਸ ਦੀ ਹੋਂਦ ਨੇ? ਸਮਾਜ ਦੀ। ਕਿਸ ਤੋਂ ਬਿਨਾਂ ਸੱਭਿਆਚਾਰ ਦੀ ਹੋਂਦ ਨਹੀਂ ਹੋ ਸਕਦੀ? ਤਾਂ ਸਾਡਾ ਆਨਸਰ ਕੀ ਆਊਗਾ? ਮਨੁੱਖ ਤੋਂ ਬਿਨਾਂ। ਸੱਭਿਆਚਾਰ ਦਾ ਵਿਕਾਸ ਚੱਲਦਾ ਹੈ ਪ੍ਰਾਕਿਰਤਿਕ ਮਨੁੱਖ ਤੋਂ ਸਮਾਜਿਕ ਮਨੁੱਖ ਤੱਕ। ਸੱਭਿਆਚਾਰ ਦਾ ਹੋਂਦ ਸਾਂਚਾ ਹੁੰਦਾ ਏ ਕਲਾ। ਪੰਜਾਬੀ ਸੱਭਿਆਚਾਰ ਦੀ ਰੂਪ ਰੇਖਾ ਪੁਸਤਕ ਦੀ ਰਚਨਾ ਜਿਹੜੀ ਆ ਉਹ ਕਿਸ ਨੇ ਕੀਤੀ ਸੀ? ਸੁਰਿੰਦਰ ਸਿੰਘ ਸ਼ੇਰਗਿੱਲ ਨੇ। ਸਾਡਾ ਸੱਭਿਆਚਾਰ ਉਹ ਹੈ ਜੋ ਅਸੀਂ ਹਾਂ ਤੇ ਸਾਡੀ ਸੱਭਿਅਤਾ ਉਹ ਹੈ ਜਿਸ ਦੀ ਅਸੀਂ ਵਰਤੋਂ ਕਰਦੇ ਹਾਂ। ਇਸ ਵਾਕ ਦਾ ਕਰਤਾ ਕੌਣ ਆ? ਮੈਕਾਈਵਰ। ਬਹੁ ਸੱਭਿਆਚਾਰਕ ਸੰਚਾਰ ਤੋਂ ਭਾਵ ਪ੍ਰਵਾਸੀ ਸਮੂਹਾਂ ਤੇ ਆਵਾਸੀ ਸਮਾਜਾਂ ਦਾ ਆਪਸੀ ਸੰਪਰਕ। ਪੰਜਾਬੀ ਸੱਭਿਆਚਾਰ ਦੀ ਕੇਂਦਰੀ ਕਦਰ ਕਿਹੜੀ ਹੈ? ਪੰਜਾਬੀ ਸੱਭਿਆਚਾਰ ਦੀ ਕੇਂਦਰੀ ਕਦਰ ਕਿਹੜੀ ਆ? ਸਵੈ ਅਧੀਨਤਾ। ਲੋਕ ਜੀਵਨ ਦਾ ਦਰਪਣ, ਲੋਕ ਜੀਵਨ ਦਾ ਦਰਪਣ ਲੋਕ ਸੱਭਿਆਚਾਰ। ਪੰਜਾਬੀ ਸੱਭਿਆਚਾਰ ਨੂੰ ਖੁੱਲ੍ਹੇਪਣ ਦਾ ਅਹਿਸਾਸ ਕਿਹੜੇ ਸੱਭਿਆਚਾਰ ਦੇ ਪ੍ਰਭਾਵ ਹੇਠ ਹੋਇਆ? ਅੰਗਰੇਜ਼ੀ ਸੱਭਿਆਚਾਰ ਦੇ ਪ੍ਰਭਾਵ ਹੇਠ। ਪੰਜਾਬੀ ਸੱਭਿਆਚਾਰ ਨੂੰ ਕਿਹੜਾ ਜੀਵਨ ਫਲਸਫਾ ਪ੍ਰਵਾਨ ਨਹੀਂ? ਤਿਆਗਵਾਦੀ। ਸੱਭਿਆਚਾਰਕ ਪਛੜੇਵੇਂ ਇਸ ਸਿਧਾਂਤ ਦਾ ਪਹਿਲਾ ਵਿਆਖਿਆਕਾਰ ਕੌਣ ਆ? ਆਗਬਰਨ। ਸੱਭਿਆਚਾਰ ਨੂੰ ਸਭ ਤੋਂ ਪਹਿਲਾਂ ਪਰਿਭਾਸ਼ਿਤ ਕਰਨ ਵਾਲਾ ਐਡਵਰਡ ਟਾਇਲਰ। ਸੱਭਿਆਚਾਰ ਨੂੰ ਪੰਜਾਬੀ ਭਾਸ਼ਾ ਵਿੱਚ ਪ੍ਰਸਤੁਤ ਕਰਨ ਦੀ ਮੁੱਢਲੀ ਕੋਸ਼ਿਸ਼ ਕਰਨ ਵਾਲੀ ਪੁਸਤਕ ਕਿਹੜੀ ਸੀਗੀ? ਪੰਜਾਬੀ ਲੋਕ ਗੀਤ, ਸੌਰੀ, ਪੰਜਾਬੀ ਲੋਕ ਗੀਤ ਨਹੀਂ, ਪੰਜਾਬੀ ਬਾਤਚੀਤ। ਪੰਜਾਬੀ ਸੱਭਿਆਚਾਰ ਦੀ ਸੂਰਵੀਰਤਾ ਤੇ ਬੇਪਰਵਾਹੀ ਦੇ ਲੱਛਣ ਬਿਆਨ ਕਰਦੀ ਸਤਰ ਇਹ ਬੇਪਰਵਾਹ ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ ਦਾ ਕਵੀ ਪ੍ਰੋਫੈਸਰ ਪੂਰਨ ਸਿੰਘ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। ਮੈਨੂੰ ਉਮੀਦ ਆ ਕਿ ਇਹ ਵੀਡੀਓਜ਼ ਤੋਂ ਤੁਹਾਨੂੰ ਫਾਇਦਾ ਮਿਲੂਗਾ ਤੇ ਚੰਗੀ ਤਰ੍ਹਾਂ ਤਿਆਰੀ ਕਰਨ ਲਈ ਵੀਡੀਓਜ਼ ਨੂੰ ਬਾਰ-ਬਾਰ ਦੇਖੋ ਤੇ ਆਪਣੇ ਜਿਹੜੇ MCQ ਨੇ ਉਹਨਾਂ ਦੀ ਤਿਆਰੀ ਕਰੋ ਥਿਊਰੀ ਪਾਰਟ ਦੇਖ ਕੇ। ਓਕੇ।